ਮੇਰੇ ਵੱਲੋਂ ਅਸੀਂ ਜੋ ਸਹਾਇਤਾ ਸਹਾਇਕ ਗਰੁੱਪ ਬਣਾਇਆ ਹੋਇਆ ਬੀਬੀਆਂ ਦਾ, ਉਹਨਾਂ ਨੂੰ ਮੈਂ ਧੰਨਵਾਦ ਦਿਲੋਂ ਕਰਨਾ ਚਾਹੁੰਦੀ ਹਾਂ। ਜਿੰਨਾ ਵੀ ਉਹਨਾਂ ਨੇ ਵੀਹ ਰੁਪਏ ਸਰੇ ਜਾਂ ਸੌ ਸਰਿਆ ਸਾਡੇ ਲਈ, ਉਹਨਾਂ ਨੇ ਜੋ ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਜੋ ਬਲਾਕ ਦੇ ਜੋ ਇੰਚਾਰਜ ਬੀਪੀਐਮ ਪਾਰਸ ਸਰ ਅਤੇ ਹੀਰਾ ਸਰ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਹੜਾ ਜਿਹਾ ਥੋੜੇ ਤੋਂ ਥੋੜਾ ਸਾਡਾ ਜੋ ਵੀ ਬਣਿਆਗਾ, ਅਸੀਂ ਉਹਨਾਂ ਦੇ ਯੋਗਦਾਨ 'ਚ ਭਾਗੀ ਹੋਈਏ।
ਸਰ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕਿਸ ਡਿਪਾਰਟਮੈਂਟ?
ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਾਰਸ ਕੁਮਾਰ ਆ। ਮੈਂ ਮਲੋ ਬਲਾਕ ਮਲੋਟ ਵਿਖੇ ਪੰਜਾਬ ਰਾਜ ਦਿਹਾਤੀ ਜੀਵਿਕਾ ਮਿਸ਼ਨ ਵੱਲੋਂ ਬਤੌਰ ਬਲਾਕ ਪ੍ਰੋਗਰਾਮ ਮੈਨੇਜਰ ਆਪਣੀ ਸਰਵਿਸ ਨਿਭਾ ਰਿਹਾ। ਤੇ ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ ਕਿ ਜਿਵੇਂ ਆਪਣੇ ਹੜ੍ਹਾਂ ਦੀ ਮਾਰ ਕਰਕੇ ਕਾਫੀ ਜਿਹੜੇ ਦਰਿਆਈ ਏਰੀਏ ਦੇ ਵਿੱਚ ਆਉਂਦੇ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ, ਤੇ ਸਾਡੇ ਅ, ਬਲਾਕ ਵੱਲੋਂ ਜਿਹੜਾ ਵੀ ਕੈਡਰ ਕੰਮ ਕਰ ਰਿਹਾ, ਉਹਨਾਂ ਵਿੱਚੋਂ ਮੇਨ ਜਿਹੜੇ ਨੁਮਾਇੰਦੇ ਆ, ਉਹ ਹੈਗੇ ਆ ਆਪਣੇ ਰਾਜਵਿੰਦਰ ਕੌਰ ਤੇ ਆਪਣੇ ਹਰਪ੍ਰੀਤ ਕੌਰ ਤੇ ਰਵਿੰਦਰ ਕੌਰ। ਉਹਨਾਂ ਨੇ ਸਾਰੇ ਹੀ ਕੈਡਰ ਵੱਲੋਂ ਨੁਮਾਇੰਦਗੀ ਕਰਕੇ ਇਸ ਉਪਰਾਲੇ ਨੂੰ ਅਹ, ਸ਼ੁਰੂ ਕੀਤਾ ਕਿ ਜਿਹੜੇ ਹੜ੍ਹ ਪੀੜਤ ਲੋਕਾਂ ਨੂੰ ਅਹ, ਜੋ ਵੀ ਕੋਈ ਅਹ, ਇਸ ਪ੍ਰਭਾਵ ਥੱਲੇ ਆਇਆ ਹੜ੍ਹ ਹੜ੍ਹ ਦੇ, ਤੇ ਉਹਨਾਂ ਨੂੰ ਰਾਹਤ ਸਮੱਗਰੀ ਦੇਣ ਲਈ ਉਪਰਾਲਾ ਕੀਤਾ। ਇਸ ਰਾਹਤ ਸਮੱਗਰੀ ਵਿੱਚ ਉਹਨਾਂ ਨੇ ਕੁਝ ਸੈਨੀਟਰੀ ਪੈਡ, ਕੁਝ ਜਿਹੜੇ ਜ਼ੀਰੋ ਤੋਂ ਲੈ ਕੇ ਪੰਜ ਸਾਲ ਦੇ ਬੱਚਿਆਂ ਤੱਕ ਅਹ, ਛੋਟੇ ਬੱਚਿਆਂ ਨੂੰ ਕੱਪੜੇ ਦੇਣ ਦਾ ਮਤਲਬ ਫੈਸਲਾ ਲਿਆ ਸੀਗਾ। ਸਾਡੇ ਸਭ ਵੱਲੋਂ, ਮਤਲਬ ਬਲਾਕ ਦੀ ਸਟਾਫ ਦੀ ਸਪੋਰਟ ਵੱਲੋਂ ਤੇ ਬਲਾਕ ਸਟਾਫ ਵਿੱਚ ਪੈਂਦੇ ਦੋਵੇਂ ਕਲਸਟਰ ਅਜੂਨੀ ਤੇ ਬਾਣੀ ਕਲਸਟਰ ਵੱਲੋਂ ਰਲ ਕੇ ਇਹ ਉਪਰਾਲਾ ਕੀਤਾ ਗਿਆ। ਪਰ ਇਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਮੇਨ ਮੈਂਬਰ ਸੀ ਰਾਜਵਿੰਦਰ ਕੌਰ, ਹਰਪ੍ਰੀਤ ਕੌਰ ਤੇ ਆਪਣੇ ਰਵਿੰਦਰ ਕੌਰ। ਧੰਨਵਾਦ ਜੀ।
ਮੈਡਮ, ਕਿੱਥੇ ਰਹਿਣ ਵਾਲੇ ਹੋ?
ਅਹ ਮੇਰਾ ਨਾਮ ਸਿਮਰਜੀਤ ਕੌਰ ਹੈ। ਮੈਂ ਪਿੰਡ ਝੋੜ ਦੀ ਰਹਿਣ ਵਾਲੀ ਹਾਂ ਤੇ ਮੈਂ ਐਫਐਲਸੀਆਰਪੀ ਦੇ ਤੌਰ ਤੇ ਵੀਡੀਓ ਆਫਿਸ ਇੱਥੇ ਕੰਮ ਕਰਦੀ ਹਾਂ। ਸਾਡੇ ਬੀਪੀਐਮ ਸਰ ਪਾਰਸ ਸਰ ਤੇ ਕਲਸਟਰ ਕੋਆਰਡੀਨੇਟਰ ਹੀਰਾ ਸਰ ਦੇ ਅਹ, ਕਹਿਣ ਤੇ ਵੀ ਉਹਨਾਂ ਦੇ ਸਾਨੂੰ ਉਤਸ਼ਾਹਿਤ ਕੀਤਾ ਇਸ ਕੰਮ ਵਾਸਤੇ ਵੀ ਜੋ ਵੀ ਹੜ੍ਹ ਪ- ਅਹ, ਪੀੜਤ ਏਰੀਆ ਹੈਗਾ, ਉੱਥੇ ਸਾਨੂੰ ਵੀ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ। ਸਾਨੂੰ ਪਤਾ ਵੀ ਸਾਡੀ ਇਹ ਥੋੜੀ ਜਿਹੀ ਜਿਹੜਾ ਵੀ ਸਾਡਾ ਸਮਾਨ ਹੈਗਾ, ਉਹਦੇ ਨਾਲ ਉਹਨਾਂ ਦਾ ਪੂਰਾ ਤਾਂ ਨਹੀਂ ਵੀ ਘਾਟਾ ਹੁੰਦਾਗਾ, ਪਰ ਸਾਡੇ ਵੱਲੋਂ ਜੋ ਵੀ ਕੋਸ਼ਿਸ਼ ਕੀਤੀ ਗਈ ਹੈ, ਹੋ ਸਕਦਾ ਵੀ ਕੁਛ ਨਾ ਕੁਛ ਯੋਗਦਾਨ ਨਾਲ ਉਹਨਾਂ ਨੂੰ ਹੈਲਪ ਜ਼ਰੂਰ ਹੋਵੇ।
ਕੀ ਕੁਛ ਜਿਹੜਾ ਸਮਾਨ ਹੈ ਮਹਿਲਾਵਾਂ ਦੇ ਲਈ?
ਅਸੀਂ ਲੇਡੀਜ਼ ਦੇ ਲਈ ਅਹ, ਜਿਵੇਂ ਸੈਨੀਟਰੀ ਪੈਡ ਵਗੈਰਾ, ਉਹਨਾਂ ਦੇ ਅੰਡਰ ਗਾਰਮੈਂਟਸ ਉਹ ਲੈ ਕੇ ਗਏ ਆ, ਮੈਡੀਸਨ ਲੈ ਕੇ ਗਏ ਆ, ਬੱਚਿਆਂ ਦੇ ਕੱਪੜੇ ਲੈ ਕੇ ਗਏ ਆ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਕਿਸ ਤਰ੍ਹਾਂ ਦੀ ਅਪੀਲ ਹੋਊਗੀ?
ਅਸੀਂ ਇਹ ਕਹਿੰਦੇ ਵੀ ਸਭ ਨੂੰ ਵੱਧ ਚੜ੍ਹ ਕੇ ਕੋਈ ਕੁਛ ਨਾ ਕੁਛ ਸਹਿਯੋਗ ਜ਼ਰੂਰ ਦੇਣਾ ਚਾਹੀਦਾ ਹੈ, ਜਿਹੜਾ ਉਹਨਾਂ ਨੂੰ ਹੈਲਪ ਹੋ ਸਕੇ। ਆਪਣੇ ਥੋੜੇ ਜਿਹੇ ਯੋਗਦਾਨ ਨਾਲ ਉਹਨਾਂ ਦਾ ਕੋਈ ਨਾ ਕੋਈ ਘਾਟਾ ਤਾਂ ਪੂਰਾ ਹੋ ਹੀ ਸਕਦਾ ਹੈਗਾ।